ਹਾਂਜੀ, ਅੱਜ ਆਪਾਂ ਬਣਾਵਾਂਗੇ channa chat, ਵਾਈਟ channa chat ਬਣਾਵਾਂਗੇ। ਆਪਾਂ ਇੱਕ ਕਟੋਰੀ ਚਨਿਆਂ ਦੀ ਲੈ ਕੇ ਰਾਤ ਨੂੰ ਭਿਉਂਤੀ ਸੀਗੀ ਤੇ ਹੁਣ ਆਪਣੇ ਚਨੇ ਭਿੱਜੇ ਆ ਤੇ ਵਿੱਚ ਪਾਵਾਂਗੇ ਇੱਕ ਛੱਲੀ ਤੇ ਇੱਕ ਟਮਾਟਰ, ਇੱਕ ਪਿਆਜ਼, ਦੋ ਹਰੀਆਂ ਮਿਰਚਾਂ। ਇਹਨਾਂ ਨੂੰ ਆਪਾਂ ਅਲੱਗ ਰੱਖਦੇ ਹਾਂ, ਚਨੇ ਉਬਲਵੇਂ ਧਰਾਂਗੇ। ਛੱਲੀ ਲੈ ਲਓ, ਛੱਲੀ ਦੇ ਦਾਣੇ ਕੱਢ ਲਓ ਤੇ ਚਨੇ ਤੇ ਛੱਲੀ ਨੂੰ ਇਕੱਠੀ ਨੂੰ ਉਬਲਵਾਂ ਧਰ ਦਿਓ। ਕੁੱਕਰ 'ਚ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਓ ਦਾਣਿਆਂ ਨੂੰ ਪਹਿਲਾਂ ਤੇ ਫਿਰ ਇਹਨਾਂ ਨੂੰ ਉਬਲਵਾਂ ਧਰ ਦਿਓ ਚਨਿਆਂ ਦੇ ਨਾਲ। ਤੇ ਜਦੋਂ ਚੰਗੀ ਤਰ੍ਹਾਂ ਉਬਲ ਜਾਣ, ਹੁਣ ਥੋੜ੍ਹਾ ਜਿਹਾ ਵਿੱਚ ਪਾ ਦਿਓ ਨਮਕ। ਨਮਕ ਪਾ ਕੇ ਇਹਨੂੰ ਸੀਟੀਆਂ ਲੱਗਣ ਦਿਓ, ਓਨਾ ਚਿਰ ਆਪਾਂ ਤਿਆਰੀ ਕਰਦੇ ਹਾਂ। ਇੱਕ ਆਲੂ ਲੈ ਲਓ, ਆਲੂ ਨੂੰ ਕੱਟ ਲਓ, ਉਬਲਿਆ ਹੋਇਆ ਆਲੂ ਲੈਣਾ ਬੜਾ ਸਾਰਾ, ਬੜੇ ਸਾਈਜ਼ ਦਾ। ਤੇ ਟਮਾਟਰ ਕੱਟ ਲਓ, ਹਰੀ ਮਿਰਚ ਕੱਟ ਲਓ ਤੇ ਹੁਣ ਆਪਾਂ ਲੈ ਲਓ ਮੂੰਗਫਲੀ। ਮੂੰਗਫਲੀ, ਇੱਕ ਪਿਆਜ਼ ਆ, ਉਹਨੂੰ ਵੀ ਕੱਟ ਲਓ। ਆਪਣੇ ਛੋਲੇ ਉਬਲ ਗਏ ਆ ਤੇ ਹੁਣ ਛੋਲੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਐਰਾਰੋਟ। ਜੇ ਐਰਾਰੋਟ ਨਹੀਂ ਹੈ, ਚੌਲਾਂ ਦਾ ਆਟਾ ਪਾ ਲਓ ਦੋ ਚਮਚ। ਚੰਗੀ ਤਰ੍ਹਾਂ ਮਿਲਾ ਕੇ ਉਹਨੂੰ ਇੱਕ ਕੜਾਹੀ 'ਚ ਤੇਲ ਪਾ ਲਓ। ਤੇਲ ਗਰਮ ਹੋਣ ਦੇ ਬਾਅਦ ਵਿੱਚ ਚਨੇ ਫਰਾਈ ਕਰ ਲਓ। ਜਦੋਂ ਵਧੀਆ ਚਨੇ ਫਰਾਈ ਹੋ ਜਾਣ, ਵਿੱਚ ਮੂੰਗਫਲੀ ਵੀ ਫਰਾਈ ਕਰਨੀ ਆਪਾਂ ਨੇ ਜਿਹੜੀ ਲਈ ਸੀਗੀ। ਤੇ ਮੂੰਗਫਲੀ ਆਪਣੀ ਫਰਾਈ ਹੋ ਗਈ ਹੈ, ਦੇਖੋ ਕਿੰਨੀ ਸੋਹਣੀ, ਤੇ ਚਨੇ ਵੀ ਫਰਾਈ ਹੋ ਗਏ ਆ। ਤੇ ਹੁਣ ਆਪਾਂ ਇਹਨੂੰ ਸਾਰਿਆਂ ਨੂੰ ਮਿਕਸ ਕਰਨਾ, ਚਨੇ ਨੂੰ, ਮੂੰਗਫਲੀ ਨੂੰ। ਮੱਕੀ ਦੇ ਦਾਣੇ ਤਾਂ ਹੈਗੇ ਆ। ਹੁਣ ਵਿੱਚ ਪਾਵਾਂਗੇ ਆਪਾਂ ਹਰੀ ਮਿਰਚ, ਵਿੱਚ ਪਾਵਾਂਗੇ ਆਪਾਂ ਪਿਆਜ਼ ਕੱਟਿਆ ਹੋਇਆ ਤੇ ਹੁਣ ਪਾਵਾਂਗੇ ਵਿੱਚ ਆਪਾਂ ਆਲੂ ਤੇ ਨਾਲੇ ਪਾਵਾਂਗੇ ਟਮਾਟਰ ਆਪਾਂ। ਟਮਾਟਰ ਪਾ ਕੇ ਹੁਣ ਪਾਵਾਂਗੇ ਆਪਾਂ ਵਿੱਚ ਨਮਕ ਸਵਾਦ ਅਨੁਸਾਰ। ਨਮਕ ਪਾ ਕੇ ਦੇਗੀ ਮਿਰਚ ਪਾਵਾਂਗੇ, ਕਿਉਂ ਤੇਜ਼ ਮਿਰਚ ਖਾਈ ਨਹੀਂ ਜਾਂਦੀ। ਇੱਕ ਚਮਚਾ ਬੜਾ ਅਮਚੂਰ ਦਾ, ਇੱਕ ਪਾਵਾਂਗੇ ਆਪਾਂ ਚਾਟ ਮਸਾਲਾ, ਥੋੜ੍ਹਾ ਜਿਹਾ ਆਪਾਂ ਪਾਵਾਂਗੇ ਜੀਰਾ ਪਾਊਡਰ ਵਿੱਚ। ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਦੇਖੋ ਆਪਣੀ ਚਾਟ ਕਿੰਨੀ ਸੋਹਣੀ ਬਣ ਗਈ ਹੈ।
ਕਰਕੇ ਹੈ ਨਹੀਂ, ਜੇ ਧਨੀਆ ਹੋਵੇ ਇਹ ਹੋਰ ਵੀ ਬਹੁਤ ਟੇਸਟੀ ਬਣੇ।
ਤੇ ਤੁਸੀਂ ਬੱਚਿਆਂ ਨੂੰ ਬਣਾ ਕੇ ਖਿਲਾਇਆ ਕਰੋ ਤੇ ਬਹੁਤ ਵਧੀਆ ਇਹ, ਕਿ ਰੋਟੀ ਖਾ ਖਾ ਬੱਚੇ ਰੋਜ਼ ਅੱਕ ਜਾਂਦੇ ਆ, ਉਹਨਾਂ ਨੂੰ ਹਫ਼ਤੇ 'ਚ ਇੱਕ ਦੋ ਦਿਨ ਇਹ ਜ਼ਰੂਰ ਦਿਆ ਕਰੋ, ਬਹੁਤ ਹੈਲਦੀ ਵੀ ਹੈਗਾ। ਤੇ ਖਾਇਓ ਤੇ ਖਾ ਕੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੇ ਬਣੇ ਨੇ। ਲਾਈਕ ਕਰਿਓ, ਸ਼ੇਅਰ ਕਰਿਓ। Thank you.